ਕੀ ਨਾਮ ਜੀ ਆਪਣਾ?
ਬਲਵੀਰ ਸਿੰਘ ਜੀ, ਬਲਵੀਰ ਸਿੰਘ।
ਬਲਵੀਰ ਸਿੰਘ ਜੀ, ਇਹ ਇਹ ਕੀ ਘਟਨਾ ਹੋਈ ਹੈ? ਕਿਹਨਾਂ ਦਾ ਘਰ ਹੈ?
ਇਹ ਸਾਡੇ father in law, mother in law ਰਹਿੰਦੇ ਜੀ ਤੇ ਦੋ ਤਿੰਨ ਦਿਨ ਤੋਂ ਗਏ ਹੋਏ ਆ ਜੀ ਮੋਹਾਲੀ ਆਪਣੇ ਉੱਤੇ ਨੂੰਹ ਤੇ ਪੁੱਤ ਉਹਨਾਂ ਦੇ ਰਹਿੰਦੇ ਹੈਗੇ, ਤਾਂ ਉਹ ਚਾਬੀ ਸਾਡੇ ਕੋਲ ਹੁੰਦੀ ਹੈਗੀ ਤੇ ਅਸੀਂ ਅੱਜ ਸ਼ਾਮੀ ਜਦੋਂ ਦੇਖਿਆ ਜਾ ਕੇ ਕੋਈ ਸਮਾਨ ਲੈਣਾ ਸੀ, ਜਾਂ ਤਾਲਾ ਖੋਲ੍ਹਿਆ ਤੇ ਨਾਲ ਹੀ ਤੇ ਅੰਦਰ ਜਿਹੜਾ ਸੀ ਉਹ ਦੇਖਿਆ ਕਿ ਪੌੜੀ ਲੱਗੀ ਹੋਈ ਸੀ, ਨਾਲ ਹੀ ਉਹ ਡਿੱਗ ਗਏ।
ਠੀਕ ਹੈ ਜੀ। ਠੀਕ।
ਪੌੜੀ ਜਿਹੜੀ ਸੀਗੀ ਉਹ ਲੋਹੇ ਵਾਲੀ, ਤਾਂ ਸਾਰਾ ਅੰਦਰ ਜਾ ਕੇ ਦੇਖਿਆ ਤਾਂ ਕਾਫੀ ਨੁਕਸਾਨ, ਨੁਕਸਾਨ ਮੀਨਸ ਕਿ ਸਾਰਾ ਉਹਨੇ ਖਲਾਰਾ ਪਾਇਆ ਹੋਇਆ ਸੀ, ਅਲਮਾਰੀ ਦਾ ਲੋਕ ਪੱਟਿਆ ਹੋਇਆ ਸੀ, ਫਿਰ ਸਾਰਾ ਜਿਹੜਾ ਸੀਗਾ ਡਾਕੂਮੈਂਟਸ ਵਗੈਰਾ ਖਿਲਾਰੇ ਹੋਏ ਸੀ, ਕੱਪੜੇ ਕੁਪੜੇ ਅਲਮਾਰੀਆਂ ਦੇ। ਤਾਂ ਐਂਟਰੀ ਹੋਈ ਹੈਗੀ ਉਹਨਾਂ ਦੀ, ਇੱਕ ਗ੍ਰਿਲ ਪੱਟੀ ਹੈਗੀ ਉਹਨਾਂ ਨੇ ਇੱਕ, ਉੱਥੋਂ ਦੀ ਐਂਟਰ ਹੋਏ। ਹਾਂਜੀ, ਇਹ ਇੱਕ ਐਲਈਡੀ ਲੈ ਗਿਆ ਜੀ ਤੇ ਬਾਕੀ ਕੁਛ ਸਾਨੂੰ ਜਿੱਦਾਂ ਉਹ ਘਰ ਦੇ ਆਉਣਗੇ, ਮਤਲਬ ਮੇਨ ਸਾਡਾ ਮਿਸਿਸ ਦਾ ਭਤੀਜਾ ਹੈਗਾ, ਉਹ ਆਏਗਾ ਤੇ ਆਪਣੇ ਡਾਕੂਮੈਂਟਸ ਵਗੈਰਾ ਜਾਂ ਕੈਸ਼ ਆ ਜੋ, ਉਹ ਤਾਂ ਫਿਰ ਉਹਨਾਂ ਨੂੰ ਪੁੱਛ ਕੇ ਹੀ ਉਹਨਾਂ ਨੂੰ ਪਤਾ ਲੱਗੇਗਾ।
ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਜੀ? ਇਹ ਮਤਲਬ ਕਿ ਪਤਾ ਕਦੋਂ ਚੱਲਿਆ ਤੁਹਾਨੂੰ?
ਪਤਾ ਸ਼ਾਮੀ ਲੱਗਾ ਜੀ ਅੱਜ ਪੰਜ ਵਜੇ। ਇਹ ਜੋ ਕੈਮਰਿਆਂ ਦੇ ਵਿੱਚ ਜੋ ਰਿਕਾਰਡਿੰਗ ਹੈ ਜੋ ਕੈਮਰੇ ਦੀ, ਉਹਦੇ ਹਿਸਾਬ ਨਾਲ ਤੇ ਰਾਤ ਦੀ ਮਤਲਬ ਹੈਗੀ ਆ ਤਿੰਨ ਵਜੇ ਤੋਂ ਬਾਅਦ ਦੀ, ਚਾਰ ਕੁ ਵਜੇ ਦੇ ਕਰੀਬ ਦੀ।
ਤੇ ਕੁਛ ਆਇਆ ਕੈਮਰੇ ਦੇ ਵਿੱਚ, ਕਿੰਨੇ ਕੁ ਬੰਦੇ ਆਏ ਨੇ, ਕੁਛ ਕੀ?
ਦੋ ਦੋ ਬੰਦੇ ਜੀ। ਆਪਾਂ ਜਿਹੜਾ ਸੀਗਾ ਇਹਦੇ ਅਮ, ਇੱਕ ਕੈਮਰਾ ਜਿਹੜਾ ਉਹਦੇ ਵਿੱਚ ਦੋ ਐਕਟਿਵਾ ਦੇ ਉੱਪਰ ਦੋ ਦਿਖਾਈ ਦੇ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿੰਨੇ ਕੁ ਵਜੇ ਦੀ ਘਟਨਾ ਰਾਤ ਦੀ?
ਹਾਂਜੀ ਹਾਂਜੀ। ਤਕਰੀਬਨ ਤਿੰਨ ਤੋਂ ਚਾਰ ਵਜੇ ਜਾਂ ਸਾਢੇ ਚਾਰ ਇੰਨੇ ਕੋਈ ਤੱਕ ਦੀ ਹੈ ਜੀ। ਹਾਂਜੀ ਹਾਂਜੀ, ਸ਼ਾਮੀ ਅੱਜ ਆਏ ਜੀ ਅਸੀਂ, ਕਿਉਂਕਿ ਅਮ, ਸਵੇਰੇ ਆਪਾਂ ਡਿਊਟੀਆਂ ਨੂੰ ਜਾਈਦਾ, ਮ- ਮੰਮੀ ਹੁੰਦੇ ਘਰ ਤੇ ਬਸ।
ਤੇ ਪੁਲਿਸ ਵਗੈਰਾ ਆਈ ਸੀਗੀ ਮੌਕੇ ਤੇ?
ਬਾਕੀ ਇਹ ਹੈ ਕਿ ਅਸੀਂ ਜਦੋਂ ਗਏ ਹੈਗੇ ਆ ਤਾਂ ਵਾਪਸ ਘਰ ਆਏ ਆ ਡਿਊਟੀ ਤੋਂ ਬਾਅਦ, ਤਾਂ ਫਿਰ ਦੇਖਿਆ ਸ਼ਾਮੀ, ਸਾਨੂੰ ਤਾਂ ਸ਼ਾਮੀ ਪਤਾ ਲੱਗਿਆ।
ਹਾਂਜੀ ਸਰ, ਕੋਈ ਚੋਰੀ ਦੀ ਘਟਨਾ ਹੋਈ ਟੈਗੋਰ ਨਗਰ, ਕੀ ਹੈ ਸਰ?
ਹਾਂਜੀ, ਇਨਫੋਰਮੇਸ਼ਨ ਆਈ ਸੀ ਅੱਜ ਸ਼ਾਮ ਨੂੰ ਤੇ ਮੌਕੇ ਤੇ ਆਏ ਹਾਂ ਅਸੀਂ। ਦੇਖ ਲਿਆ, ਜਾਇਜ਼ਾ ਲੈ ਲਿਆ। ਚੋਰੀ ਇੱਕ ਐਲਈਡੀ ਚੋਰੀ ਹੋਈ ਹੈ ਇੱਥੇ।
ਠੀਕ ਹੈ ਜੀ।
ਬਾਕੀ ਸਮਾਨ ਅਜੇ ਘਰ ਦੇ ਮਾਲਕ ਜਿਹੜੇ ਉਹ ਆਏ ਨਹੀਂ ਇੱਥੇ। ਗੁਆਂਢੀ ਸੀਗੇ ਜਿਨ੍ਹਾਂ ਦੇ ਕੋਲ ਚਾਬੀ ਹੈ ਇਹਨਾਂ ਦੀ, ਉਹਨਾਂ ਨੇ ਸਾਨੂੰ ਇਨਫੋਰਮ ਕੀਤਾ ਤੇ ਅੱਗੇ ਵੈਰੀਫਾਈ ਕਰ ਰਹੇ ਹਾਂ, ਸੀਸੀਟੀਵੀ ਚੈੱਕ ਕਰ ਰਹੇ ਹਾਂ।
ਸਰ, ਮੁਝੇ ਪਤਾ ਨਹੀਂ ਲੱਗਾ ਨਾ ਕਿੰਨੇ ਕੁ ਬੰਦੇ ਸੀ, ਕੌਣ ਸੀ।
ਅਜੇ ਤੱਕ ਤਾਂ ਨਹੀਂ ਕੁਝ ਪਤਾ ਲੱਗਾ, ਸੀਸੀਟੀਵੀ ਚੈੱਕ ਹੋਊਗਾ ਫਿਰ।
ਤੇ ਦੱਸਿਆ ਜਾ ਰਿਹਾ ਪਹਿਲੇ ਵੀ ਕਈ ਵਾਰੀ ਚੋਰੀਆਂ ਹੋਈਆਂ ਇੱਥੇ।
ਮ, ਚੋਰੀਆਂ ਅ, ਹੋ ਰਹੀਆਂ, ਡਿਟੈਕਟ ਵੀ ਹੋ ਰਹੀਆਂ, ਫੜੇ ਵੀ ਜਾ ਰਹੇ ਚੋਰ, ਪਰ ਫਿਰ ਵੀ ਲੋਕਾਂ ਨੂੰ ਸਾਵਧਾਨੀ ਵਰਤਣ ਲਈ ਅਸੀਂ ਕਰਦੇ ਹਾਂ ਹਦਾਇਤ।
ਕਾਫੀ ਹੋਈਆਂ। ਠੀਕ ਹੈ ਜੀ।
ਖੁਦ ਵੀ ਵੇਲੇ ਵੇਲੇ ਘੁੰਮਦੇ ਹਾਂ, ਸਾਡੀ ਪੀਸੀਆਰ ਘੁੰਮਦੀ ਇੱਧਰ, ਸਾਡੀ ਗਸ਼ਤ ਹੁੰਦੀ ਆ।
ਠੀਕ ਹੈ।